ਸਿੰਘ ਵਾਸੀ 베ਰੀਆ ਮੋਹੱਲਾ ਗੁਰਦਾਸਪੁਰ ਮੈਂ ਆਪਣੇ ਬੇਟੇ ਇੰਦਰਪ੍ਰੀਤ ਸਿੰਘ ਅਤੇ ਨੌ ਅਵਨੀਸ਼ ਕੌਰ ਨੂੰ ਬਾਹਰ ਭੇਜਣ ਦੇ ਲਈ ਭਗਵਤੀ ਪ੍ਰਸ਼ਾਦ ਵਾਸੀ ਜੀਟੀ ਰੋਡ ਮਿੰਦਾ ਏਜੰਸੀ ਦੇ ਨਾਲ ਦਫ਼ਤਰ ਸੀਗਾ ਉਹਦੇ ਨਾਲ ਸੰਬੰਧ ਕੀਤਾ ਉਹਨਾਂ ਨੇ ਸੜਕੋ 7 3 ਚਹੀ ਨੂੰ 1.5 ਲੱਖ ਰੁਪਏ ਲਿਆ ਔਰ ਸਾਨੂੰ ਇਹ ਪੂਰਾ ਪ੍ਰੋਸਸ ਦਿੱਤਾ ਕਿ ਅਸੀਂ 21 ਲੱਖ ਰੁਪਏ ਦੇ ਵਿੱਚ ਤੁਹਾਡੇ ਮੁੰਡੇ ਤੇ ਨੋ ਨੂੰ ਸਮੇਤ ਵਰਕ ਪਰਮਿਟ ਯੂਕੇ ਭੇਜਾਂਗੇ ਜਿਸ ਦੌਰਾਨ ਉਹਨਾਂ ਨੂੰ ਅਸੀਂ 7 23 ਨੂੰ 1.5 ਲੱਖ ਰੁਪਏ ਦੇ ਦਿੱਤਾ ਉਸ ਦੇ ਬਾਅਦ ਦੇ ਵਿੱਚ ਉਹਨਾਂ ਨੇ ਇਹ ਸਾਨੂੰ ਨਾਲ ਲੈ ਕੇ ਜਿਹੜਾ ਉਹਨਾਂ ਦਾ ਮੇਨ ਆਫਿਸ ਆ ਅਰਜਨ ਸ਼ਰਮਾ ਦਾ ਤੇ ਅਮਰਸਰ ਦੇ ਵਿੱਚ ਫੈਸ਼ਨ ਆਵਰਸਿਸ ਤੇ ਉੱਥੇ ਸਾਨੂੰ ਨਾਲ ਲੈ ਕੇ ਗਿਆ ਉੱਥੇ ਸਾਡੇ ਕੋਲ ਪਾਰਟ ਪੇਮੈਂਟ ਕਰੋਂਦਿਆਂ ਕਦੇ 4 ਲੱਖ ਦੇ 5 ਲੱਖ ਤੇ ਔਰ ਕੋਈ ਗੂਗਲ ਪੇ ਇਹ ਜਿਹਦੀਆਂ ਜਿਹਦੀਆਂ ਅੱਗੇ ਸਾਡੇ ਰਸੀਦਾ ਸਾਡੇ ਕੋਲ ਨੇ ਸਾਡੇ ਪ੍ਰੂਫ ਸਾਡੇ ਕੋਲ ਆ ਜਦੋਂ ਉਹਨਾਂ ਨੂੰ ਉਥੇ 15 ਅਗਸਤ ਨੂੰ ਇਹਨਾਂ ਦਾ ਵੀਜ਼ਾ ਆ ਗਿਆ ਤੇ ਉਦੋਂ ਕਹਿੰਦਾ ਵੀ ਸਾਨੂੰ ਇਹਨਾਂ ਦੀਆਂ 21 ਤਰੀਕ ਨੂੰ ਇਹਨਾਂ ਦੀ ਉਥੇ ਜਾਣੇਗਾ ਤੁਸੀਂ ਅੱਜ ਹੀ ਟਿਕਟ ਕਰਾਓ ਅਸੀਂ ਟਿਕਟ ਜਿਹੜੀ ਆ ਬਲੈਕ ਦੇ ਵਿੱਚ 2.5 ਲੱਖ ਰੁਪਏ ਦੇ ਵਿੱਚ ਲੈ ਕੇ ਤੇ ਇਹਨਾਂ ਨੂੰ ਸ਼ਨੀਵਾਰ ਨੂੰ ਭੇਜਿਆ ਥੋ ਤੇ ਉਥੇ ਜਾ ਕੇ ਜਦੋਂ ਉਹਨਾਂ ਨੇ ਕੰਟੈਕਟ ਕੀਤਾ ਉਸ ਨਾਂ ਦਾ ਦਫਤਰ ਹੀ ਕੋਈ ਨਹੀਂ ਸੀਗੀ ਨਾ ਕੋਈ ਉਥੇ ਕੰਪਨੀ ਸੀਗੀ ਉਹ ਸਾਰੇ ਬੱਚਿਆਂ ਦੇ ਪਰਸ ਤੋਂ ਜਮੀਨ ਨਿਕਲ ਗਈ ਹੁਣ ਬੱਚਿਆਂ ਦਾ ਪਰਸ ਤੋਂ ਜਮੀਨ ਨਿਕਲ ਗਈ ਉਹਨਾਂ ਸਾਨੂੰ ਕੰਟੈਕਟ ਕੀਤਾ ਅਸੀਂ ਇਹਨਾਂ ਨਾਲ ਮੁੜ ਕੇ ਦੁਬਾਰਾ ਸੰਪਰਕ ਕੀਤਾ ਤੇ ਇਹ ਕਹਿੰਦੇ ਜੀ ਸਾਡਾ ਤਾਂ ਕੰਮ ਸੀਗਾ ਸਵੇ ਇੱਕ ਵਾਰੀ ਤੁਹਾਨੂੰ ਉਥੇ ਯੂਕੇ ਪਹੁੰਚਾਉਂਦਾ ਬਾਕੀ ਸਾਡਾ ਕੋਈ ਕੰਮ ਨਹੀਂ ਜਦ ਕਿ ਇਹਨਾਂ ਨੇ ਕਿੰਨੇ ਪੈਸੇ ਲੈ ਗਏ ਸਾਡੇ ਕੋਲ 22 ਲੱਖ ਰੁਪਏ ਇਹਨਾਂ ਨੇ ਇਹ ਲਿਆ ਔਰ ਟਿਕਟ ਵੀ ਅਸ਼ੀਤਾਂ 1 ਲੱਖ ਰੁਪਏ ਦੀ ਆਪ ਲੈ ਕੇ ਦਿੱਤੀ ਜੋ ਕਿ ਉਸ ਟਾਈਮ ਦੇ ਉਤੇ ਬਲੈਕ ਦੇ ਵਿੱਚ ਲੈਣੀ ਪਈ ਸਾਨੂੰ ਸੋ ਟਿਕਟ ਛੱਡੋ ਟਿਕਟ ਤੇ ਆ ਛੱਡੋ ਆ 4 ਲੱਖ ਦੇ ਰਸੀਦ ਕੱਢੀ ਫੈਸ਼ਨ ਓਵਰਸਿਸ ਆ ਦੇਖੋ ਜੀ 5 ਲੱਖ ਦੀ ਕੱਟੀ ਹੈ ਜੀ ਠੀਕ ਹੈ ਜੀ 6.4 ਲੱਖ ਦੀ ਕੱਟੀ ਹੈ ਜੀ ਠੀਕ ਆ 5 ਲੱਖ ਦੀ ਕੱਟੀ ਹੈ ਜੀ ਐਤੋਂ ਵੀ ਸਰ ਰਸੀਦਾ ਐਜੇ ਔਨਲਾਈਨ ਪੇਮੈਂਟ ਪਾਈ ਹੈ ਜੀ ਆਜੂ ਰਾਮਪਲ ਔਨ ਬਰਡ ਗਾਪਾ ਗੱਲ ਕਰਾਂਗੇ ਆਪਾਂ ਦੂਜੀ ਗੱਲ ਨਹੀਂ ਕਰਾਂਗੇ 14 ਗੂਗਲ ਪੇ ਹੋਏ ਜੀ ਵੇਖੋ ਜੀ ਠੀਕ ਆ 37 ਹੋ ਰਿਖੋ ਜੀ ਰੋਹਿਤ ਸ਼ਰਮੋ ਦੀ ਬਾਈ ਦੇ ਨਾਂ ਤੇ ਜੋ ਸਾਡਾ ਜਿਹਨੇ ਅਕਿਰਤ ਕਰਨ ਵਾਲਾ ਕੰਮ ਕੀਤਾ ਜੀ ਠੀਕ ਆ ਬਾਕੀ ਸਾਰੇ ਸਟੇਟਮੈਂਟ ਸਾਡ ਕੋਲ ਨਾਲ ਲਈ 22 ਲੱਖ ਰੁਪਏ ਦਿੱਤਾ ਜੀ ਉਹਦੇ ਬਿਹਾਫ ਤੇ ਇਹ ਬੇਨਤੀ ਕਰ ਨਹੀਂ ਚਾਹੁੰਦੇ ਆ ਕਿ ਅਹੀਂ ਮਤਲਬ ਆਪਣਾ ਬੱਚਾ ਭੇਜਿਆ ਜਾਂ ਮੇਰੇ ਫਾਲਸ ਸਾਹਬ ਨੂੰ ਨੂੰ ਭੇਜੀ ਆ ਅਸੀਂ ਮਤਲਬ ਕੋਈ ਵਿਸ਼ਵਾਸਪੱਤਰ ਨਹੀਂ ਰਹਿ ਗਈ ਇਹਾਂ ਦਾ ਭਾਵ ਇਹ ਕਿ ਸਾਡਾ ਠੱਗੀ ਬੜੀ ਤਗੜੀ ਹੋਈ ਦੋ ਸਾਲ ਤੋਂ ਸਾਡੇ ਫਾਲਸ ਸਾਹਿਬ ਕਚਹਿਰੀਆਂ ਚੱਕਰ ਕਰ ਰਿਹਾ ਤੇ ਅਹੀਂ ਸਾਨੂੰ ਪਤਾ ਵੀ ਮੇਰੇ ਛੋਟੇ ਭਰਾ ਨੇ ਕਿੱਦਾਂ ਉਹਦੇ ਸਫਰ ਕੀਤਾ ਕਿੱਦਾਂ ਗਾਂ ਸਟੈਂਡ ਕਰਦੇ ਇਹ ਆਪਣਾ ਕੰਮ ਕਰਾਇਆ ਪਰ ਮੈਂ ਪ੍ਰਸ਼ਾਸਨ ਕੇ ਬੇਨਤੀ ਕਰਦਾ ਚਲੋ ਸਾਡੇ ਪਿਹਾਬ ਤੇ ਆਨ ਰਿਕਾਰਡ ਪਰਚਾ ਕੀਤਾ ਉਹਨਾਂ ਨੇ ਆਪਾਂ ਧਨਵਾਦ ਕਰਦੇ ਆ ਪਰ ਕਹਿੰਦਾ ਭਾਵੇਂ ਧਨਵਾਦ ਤੇ ਆਪਾਂ ਤਾਂ ਹੋਏਗਾ ਇਹਨਾਂ ਨੂੰ ਅਰੈਸਟ ਕਰਕੇ ਜੋ ਸਾਡੇ ਫਾਰਸਰ ਕਰਜ਼ਾ ਚੁੱਕੇ ਪਹਿਲੇ ਲਈ ਨੇ ਉਹ ਹਣ ਵਾਪਸ ਦਵਾਈ ਜਾਂਦੇ ਟ੍ਰੈਵਲੋਂ ਜਿਹੜੇ ਗਲਤ ਟ੍ਰੈਵਲ ਏਜੰਟ ਨੇ ਜਿਹੜੇ ਕਿ ਬਿਨਾਂ ਮਨੁੱਖੀ ਤਸਕਰੀ ਦੇ ਤੌਰ ਤੇ ਬੈਰ ਬਿਨਾਂ ਕਿਸੇ ਲੈਸੈਂਸ ਤੋਂ ਬਾਹਰ ਭੇਜ ਦਿੰਨੇ ਉਨ੍ਹਾਂ ਦੇ ਖਿਲਾਫ ਮਕਦਮਾ ਨੰਬਰ 22 ਖਾਨਾ ਸਿਟੀ ਗੁਦਾਸਪੁਰ ਵਿਖੇ ਦਰਜ ਕੀਤਾ ਗਿਆ ਅਮਨਾਰ ਸ਼ਰਮਾ ਤੇ ਭਗਤਵੀ ਪ੍ਰਸ਼ਾਦ ਦੇ ਖਿਲਾਫ ਜਿਹੜੇ ਕਵਲਜੀਤ ਸਿੰਘ ਦੀ ਦਰਖਾਸਤ ਸੀ ਉਹਦੀ ਇਨਕੁਆਰੀ ਡੀਐਸਪੀ ਸਰਦਾਰ ਸੁਖਰਾਜ ਸਿੰਘ ਜੀ ਲੋ ਹੈੱਡਕੁਆਟਰ ਸਾਹਿਬ ਵੱਲੋਂ ਕਰਕੇ ਤੇ ਜਿਹੜੀ ਇਨਕੁਆਰੀ ਦੇ ਤਹਿਤ ਇਹਦਾ ਮਕਦਮਾ ਦਰਜ ਅੰਡਰ ਸੈਕਸ਼ਨ 420 120ਬੀ 379 ਇਲੈਕਟ੍ਰਿਕ ਡੈਥਨ ਸਿਟੀ ਵਿੱਚ ਦਰਜ ਕੀਤੀ ਗਈ ਇਹਦੀ ਤਫਤੀਸ਼ ਜੀਸੈਵਨ ਕੀਤੀ ਜਾ ਰਹੀ ਹੈ ਕਿੰਨੇ ਪੈਸੇ ਦੀ ਠੱਗੀ ਕਿੰਨੇ ਪੈਸੇ ਲੈ ਗਏ ਸੀ ਜੀ ਨਾ 22 ਲੱਖ ਦੀ ਠੱਗੀ ਹੈ ਜੀ ਤੇ ਕਿੰਨੇ ਦੋ ਬੰਦੇ ਤੇ ਹੋਇਆ ਦੋ ਬੰਦੇ ਨੇ ਜੀ ਦੋਨੋਂ ਟ੍ਰੈਵਲ ਏਜੰਟ ਦੋ ਟ੍ਰੈਵਲ ਏਜੰਟ ਹੈ ਜੀ